ਮਾਰਨ ਦਾ ਕਾਰਨ ਇਹ ਹੋ ਜਾਂਦਾ ਦੋਸਤੋ, ਜਿਹੜੀ ਹੁਣ ਆਹ ਮੱਖ ਜੀ ਹੈ ਨਾ, ਇਹ ਵੀ ਡਿਸਟਰਬ ਬਹੁਤ ਕਰਦੀ ਆ ਪਸ਼ੂ ਨੂੰ ਨਾ। ਪਸ਼ੂ ਬੈਠਾ ਬੈਠਾ ਊਂ ਹੀ ਇਰੀਟੇਟ ਹੋਈ ਜਾਂਦਾ, ਜਗਾਲੀ ਨਹੀਂ ਸਹੀ ਕਰਦਾ, ਖਾਂਦੀਆਂ ਨਹੀਂ ਸਹੀ ਗੀਆਂ। ਜੇ ਮੰਨ ਲਓ ਸ਼ਾਮ ਦੇ ਟਾਈਮ ਵੀ ਕਈ ਵਾਰੀ ਮੱਖ ਜਿਹਾ ਹੋ ਜਾਂਦਾ। ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਬੜੇ ਟਾਈਮ ਦੀ ਵੇਟ ਕਰਦੇ ਪਏ ਸੀ ਤੁਸੀਂ ਵੀਡੀਓ ਦੀ ਕਿ ਵੀਡੀਓ ਨਹੀਂ ਵੀਰ ਆ ਰਹੀਆਂ। ਸੋ ਬੀਜੀ ਸ਼ਡਿਊਲ ਇੰਨਾ ਚੱਲ ਰਿਹਾ ਸੀ ਦੋਸਤੋ ਕਿ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਦਾ ਸੀ। ਕੁਛ ਥੋੜਾ ਜਿਹਾ ਸਾਈਡ ਤੇ ਜਾਣਾ ਪਿਆ ਮੈਨੂੰ ਕੁਛ ਦਿਨ, ਇਸ ਕਰਕੇ ਅੱਜ ਘਰ ਪਹੁੰਚਿਆ ਸੀਗਾ ਮੈਂ ਤਾਂ ਕੁਛ ਐਨੀਮਲ ਆਏ ਸੀਗੇ ਆਪਣੇ ਕੋਲੇ। ਤੇ ਅੱਜ ਸਭ ਤੋਂ ਪਹਿਲਾਂ ਥੋੜੀ ਜਿਹੀ ਪਿੰਡੇ ਤੇ ਮੈਨੂੰ ਜਿੱਦਾਂ ਖੁਸ਼ਕੀ ਜਿਹੀ ਮਹਿਸੂਸ ਹੋਈ ਇਹਨਾਂ ਦੇ, ਕਿਉਂਕਿ ਜਦੋਂ ਆਪ ਰੱਖ ਰਖਾਵ ਕਰੀਏ ਫਿਰ ਉਹ ਹੋਰ ਹੁੰਦੀ ਆ, ਜਦੋਂ ਕਿਸੇ ਤੇ ਛੱਡੀਏ ਫਿਰ ਫਰਕ ਪੈਂਦਾ ਥੋੜਾ ਜਿਹਾ। ਪਰ ਐਨੀਮਲ ਬੜੇ ਹੀ ਟੌਪ ਦੇ ਲਏ ਸੀ। ਤੁਹਾਨੂੰ ਅੱਜ ਆਪਾਂ ਤਿੰਨ ਬੂਰੀਆਂ ਨੀਲੀਆਂ ਦਿਖਾਉਣੀਆਂ। ਬੂਰੀਆਂ ਨੀਲੀਆਂ ਵੀ ਇਹੋ ਜਿਹੀਆਂ ਕਿ ਤੁਸੀਂ ਕਹੋਗੇ ਕਿ ਵਾਕਿਆ ਵੀਰ ਇਹਨਾਂ ਦੇ ਵਿੱਚ ਪੂਰੀ ਗੱਲਬਾਤ ਆ। ਗੱਲਬਾਤ ਤਾਂ ਮੈਂ ਕਹਿਦਾ ਕਿਉਂਕਿ ਜਿਹੜੀਆਂ ਬੂਰੀਆਂ ਨੀਲੀਆਂ ਨਾ, ਇਹਨਾਂ ਦੇ ਮਾਂ ਪਿਓ ਦਾ ਰਿਕਾਰਡ ਬਹੁਤ ਚੰਗਾ। ਜਿਹੜੀ ਇੱਧਰ ਕੱਟੀ ਖੜੀ, ਇਹ ਵੀ ਮਾਂ ਵਾਲੇ ਪੱਖ ਤੋਂ, ਪਿਓ ਵਾਲੇ ਪੱਖ ਤੋਂ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ। ਸੋ ਆਨਲਾਈਨ ਫੋਨ ਤੇ ਸੌਦਾ ਕੀਤਾ ਸੀ ਆਪਾਂ ਬੰਦਿਆਂ ਨਾਲ। ਇੱਧਰ ਆ ਵੀ ਜਿਹੜੀ ਆ, ਇਹਦਾ ਵੀ ਜਿਹੜਾ ਰਿਕਾਰਡ ਆ ਬੜਾ ਚੰਗਾ ਵਾ, ਟੇਢੇ ਕੱਟ ਦੀ ਕੱਟੀ ਆ, ਜਾਇਜ਼ ਜੀ ਮਾਰਕਿੰਗ ਆ। ਜਿਹੜੇ ਵੀਰ ਮੇਲਿਆਂ ਦੇ ਵਿੱਚ ਜਾਣ ਦੇ ਸ਼ੌਂਕੀ ਆ, ਉਹ ਇਹਨਾਂ ਚੀਜ਼ਾਂ ਨੂੰ ਖਰੀਦ ਸਕਦੇ ਆ। ਹੁਣ ਅੱਜ ਇਹਨਾਂ ਦੇ ਆਪਾਂ ਲੱਸੀ ਲੁੱਸੀ ਮਾਰਨੀ ਸੀ, ਮੈਂ ਕਿਹਾ ਚਲੋ ਇਹਨਾਂ ਦੀ ਵੀਡੀਓ ਦਾ ਪ੍ਰੋਪਰ ਫੇਰ ਬਣਾਵਾਂਗੇ। ਤੇ ਅੱਜ ਸਵੇਰ ਸਵੇਰ ਲੱਸੀ ਪਾਣੀ ਮਾਰਤਾ ਪਹਿਲਾਂ ਇਹਨਾਂ ਦੇ, ਪੰਦਰਾਂ ਕੁ ਮਿੰਟ ਹੋ ਗਏ ਆ। ਹੁਣ ਇਹਨਾਂ ਦੇ ਉੱਪਰ ਆਪਾਂ ਲੱਸੀ ਮਾਰਾਂਗੇ। ਲੱਸੀ ਮਾਰ ਕੇ ਫਿਰ ਜਦੋਂ ਨਿਖਰੀਆਂ ਫਿਰ ਤੁਹਾਨੂੰ ਦੁਬਾਰਾ ਵੀਡੀਓ ਨਾਲ ਜੁਆਇਨ ਕਰਾਂਗੇ। ਇੱਧਰ ਆਪਣੇ ਕੋਲੇ ਇੱਕ ਗੱਭਣ, ਸੱਤਵਾਂ ਮਹੀਨਾ ਇਹਨੂੰ ਲੱਗਾ ਹੋਇਆ, ਸੱਤਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ, ਬੂਰੀ ਤਿੱਲਾਂ ਵਾਲੀ ਨੀਲੀ ਰਾਵੀ ਮੀਣੀ। ਇੱਕ ਗੁਣ ਲੱਭਣਾ ਬੜਾ ਔਖਾ ਹੋ ਜਾਂਦਾ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਏਡੀ ਕੁ ਮਿਹਰ ਆ ਦੋਸਤੋ ਕਿ ਆਪਾਂ ਇਹਦੇ ਵਿੱਚ ਸਾਰੇ ਹੀ ਗੁਣ ਜਿਹੜੇ ਪ੍ਰਮਾਤਮਾ ਵੱਲੋਂ ਜਿਹੜੇ ਪਾਏ ਗਏ ਆ ਤੇ ਆਪਾਂ ਇਹਨੂੰ ਖਰੀਦਿਆ। ਸਾਰਿਆਂ ਨਾਲੋਂ ਵੱਡੀ ਇਹ ਖਾਸੀਅਤ ਆ ਕਿ ਇਹਦੀ ਜਿਹੜੀ ਮਾਰਕਿੰਗ ਆ ਦੋਸਤੋ, ਜਿਹੜੀ ਮੇਲਿਆਂ 'ਚ ਮੰਨੀ ਜਾਂਦੀ ਆ, ਉਹ ਲੱਗੀ ਹੋਈ ਆ। ਇਹ ਤੋਂ ਬਰੀਡਿੰਗ ਤੇ ਤੁਸੀਂ ਬੱਚੇ ਜਿਹੋ ਜਿਹੇ ਮਰਜ਼ੀ ਲੈ ਸਕਦੇ ਆ। ਸੂ ਉੱਪਰ ਵੀ ਨਿਸ਼ਾਨ ਆ ਗਿਆ, ਦੇਖ ਸਕਦੇ ਆ। ਤੇ ਇਹਦੇ ਅਡਰ ਦੀ ਕੁਆਲਿਟੀ ਦਿਖਾਉਣਾ, ਹਜੇ ਮਹੀਨੇ ਇਹਨੂੰ ਸੂਣ ਦੇ ਵਿੱਚ ਇਹਦੇ ਸੱਤਵਾਂ ਲੱਗਾ, ਚਾਰ ਪਏ ਆ। ਤੇ ਆ ਤੁਸੀਂ ਇਹਦਾ ਅਡਰ ਦੇਖਿਓ, ਤੇ ਅਡਰ ਜਿੱਦਾਂ ਮਰਜ਼ੀ ਭਲਾ ਬੱਚਾ ਤੇ ਭਲਾ ਦੀ ਬਜ਼ੁਰਗ ਆ, ਇਦਾਂ ਇਹਦਾ ਥਣ ਪਲੋਸੀ ਜਾਵੇ, ਇਹ ਨਹੀਂ ਵੀ ਇਹ ਲੂਤ ਲੂਤ ਕਰੂਗੀ। ਇਹ ਬਰੀਡਾਂ ਦਾ ਕੋਈ ਮੁੱਲ ਨਹੀਂ ਹੁੰਦਾ ਦੋਸਤੋ, ਇਹ ਬਰੀਡਾਂ ਨਾ ਹੀ ਛੇਤੀ ਮਿਲਦੀਆਂ, ਕਿਸਮਤ ਦੇ ਸੌਦੇ ਆ। ਬਾਕੀ ਪੈਸਾ ਜਦੋਂ ਆਪਾਂ ਇਨਵੈਸਟ ਚੰਗਾ ਕਰਨਾ ਤੇ ਫਿਰ ਚੀਜ਼ ਵੀ ਚੰਗੀ ਮਿਲਦੀ। ਇਹ ਉਹ ਬੂਰੀ ਨੀਲੀ ਰਾਵੀ ਆ ਜਿਹਦੇ ਗਾਲੇ ਕਰਦੀ ਦਾ ਵੀ ਸਿੰਗ ਹਿੱਲੂਗਾ ਤੇ ਸਿੰਗ ਕੰਨਾਂ ਤੋਂ ਅਗਲੇ ਪਾਸੇ। ਇਹ ਇਦਾਂ ਦੀਆਂ ਚੀਜ਼ਾਂ ਲੱਭਣੀਆਂ ਆਹ ਦੇਖੋ ਬੜੀਆਂ ਔਖੀਆਂ ਹੁੰਦੀਆਂ, ਪਰ ਕੋਸ਼ਿਸ਼ ਪੂਰੀ ਕੀਤੀ ਆ ਕਿ ਤੁਹਾਡੀ ਐਤਕੀ ਰੂਹ ਰਾਜੀ ਕਰਕੇ ਤੋਰਾਂਗੇ ਜਿਹੜਾ ਵੀ ਸੱਜਣ ਇੱਥੇ ਆਊਗਾ। ਸੋ ਤਿੰਨ ਬੂਰੀਆਂ ਆਪਣੇ ਕੋਲੇ ਤੇ ਤਿੰਨਾਂ ਦੇ ਵਿੱਚ ਜੇ ਕਿਸੇ ਨੂੰ ਪਸੰਦ ਆਊ ਤਾਂ ਦੇਖ ਲਿਓ। ਆ ਬਲੈਕ ਕਲਰ ਵਾਲੀ ਨਹੀਂ ਦੋਸਤੋ, ਵਿੱਚ ਨਾਲ ਵਿੱਚ ਨਹੀਂ। ਬਾਕੀ ਇਹਨਾਂ ਦਾ ਜੇ ਕਿਸੇ ਦਾ ਮੂਡ ਬਣਿਆ ਤਾਂ ਜ਼ਰੂਰ ਤੁਸੀਂ ਆਪਣੇ ਨਾਲ ਰਾਬਤਾ ਕਾਇਮ ਕਰ ਸਕਦੇ ਆ। ਆਹ ਕੱਟੀ ਦੀ ਬਿਊਟੀ ਵੇਖਣ ਵਾਲੀ ਆ, ਜੇ ਤੁਸੀਂ ਘਰੇ ਆਓਗੇ ਨਾ ਇਥੋਂ ਖਾਲੀ ਨਹੀਂ ਮੁੜਦੇ। ਇਦਾਂ ਦੀ ਬਿਊਟੀ ਬਹੁਤ ਘੱਟ ਦੇਖਣ ਨੂੰ ਮਿਲਦੀ ਦੋਸਤੋ। ਆਹ ਦੇਖੋ। ਬਾਕੀ ਹੁਣ ਲੱਸੀ ਮਾਰਦੇ ਇਹਨਾਂ ਦੇ, ਕਰਦੇ ਆ ਪੂਰੀ ਆ ਤਿਆਰ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਲਓ ਵੀ ਹੁਣ ਆਪਾਂ ਲੱਸੀ ਇਹਨਾਂ ਦੇ ਮਾਰਤੀ ਪਿੰਡੇ ਤੇ ਚੰਗੀ ਤਰ੍ਹਾਂ। ਲੱਸੀ ਮਾਰਨ ਦਾ ਕਾਰਨ ਇਹ ਹੋ ਜਾਂਦਾ ਦੋਸਤੋ, ਜਿਹੜੀ ਹੁਣ ਆਹ ਮੱਖ ਜੀ ਆ ਨਾ, ਇਹ ਵੀ ਡਿਸਟਰਬ ਬਹੁਤ ਕਰਦੀ ਆ ਪਸ਼ੂ ਨੂੰ ਨਾ। ਪਸ਼ੂ ਬੈਠਾ ਬੈਠਾ ਊਂ ਹੀ ਇਰੀਟੇਟ ਹੋਈ ਜਾਂਦਾ, ਜਗਾਲੀ ਨਹੀਂ ਸਹੀ ਕਰਦਾ, ਖਾਂਦੀਆਂ ਨਹੀਂ ਸਹੀ ਗੀਆਂ। ਜੇ ਮੰਨ ਲਓ ਸ਼ਾਮ ਦੇ ਟਾਈਮ ਵੀ ਕਈ ਵਾਰੀ ਮੱਖ ਜਿਹਾ ਹੋ ਜਾਂਦਾ, ਤੇ ਜੇ ਪਿੰਡੇ ਦੇ ਉੱਪਰ ਤੁਸੀਂ ਇਹਨਾਂ ਦੇ ਆਇਲ ਤੇ ਜਾਂ ਲੱਸੀ ਇਦਾਂ ਲਾ ਦਿੰਦੇ ਆ ਜਾਂ ਉਸ ਤੋਂ ਬਾਅਦ ਸਪਰੇਅ ਮਾਰ ਦਿੰਦੇ ਆ, ਫਿਰ ਪਸ਼ੂ ਨੂੰ ਰੈਸਟ ਬਹੁਤ ਵਧੀਆ ਮਿਲ ਜਾਂਦੀ ਆ। ਤੇ ਲੱਸੀ ਹਮੇਸ਼ਾ ਹੀ, ਲੱਸੀ ਦੇ ਵਿੱਚ ਇਹੋ ਜਿਹੀ ਕੁੜੱਤਣ ਹੁੰਦੀ ਆ ਕਿ ਮੰਨ ਲਓ ਪਿੰਡੇ ਉੱਪਰ ਜਿਹੜੀ ਸਕਿਨ ਦੇ ਮਾੜੀ ਮੋਟੀ ਖਾਸ਼ ਖੂਜ ਕੁਛ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ, ਉਹ ਠੀਕ ਹੋ ਜਾਂਦੀ ਆ। ਇਹਦੇ ਵਿੱਚ ਮੰਨ ਲਓ ਕੁਦਰਤ ਵੱਲੋਂ ਇੰਨੀ ਖਟਾਸ ਵਾਲੀ ਜਿਹੜੀ ਸਿਸਟਮ ਹੁੰਦਾ, ਉਹ ਪਸ਼ੂ ਦੀ ਚਮੜੀ ਜਿਹੜੀ ਖੁਸ਼ਕ ਆ ਉਹਨੂੰ ਬਿਲਕੁਲ ਤਰਲ ਕਰ ਦਿੰਦਾ। ਤੇ ਇਹਨਾਂ ਨਗੀਨਿਆਂ ਦਾ ਸ਼ੌਂਕ ਤਾਂ ਜਦੋਂ ਜਿਹੜਾ ਬਲੱਡ 'ਚ ਹੁੰਦਾ ਦੋਸਤੋ, ਉਹ ਜਾਂਦਾ ਨਹੀਂ। ਬੇਸ਼ੱਕ ਮੈਂ ਬਿਜੀ ਸ਼ਡਿਊਲ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਮੰਨ ਲਓ ਫਿਰ ਵੀ ਘਰ ਦੇ ਵਿੱਚ ਲਿਆ ਕੇ ਤੇ ਤੁਹਾਡੀ ਰੂਬਰੂ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਣਕ ਦਾ ਸੀਜ਼ਨ, ਤੂੜੀ ਦਾ ਸੀਜ਼ਨ ਚੱਲਣ ਡਿਆ। ਪਰ ਜਿਹੜੇ ਦੋਸਤ ਆ ਉਹ ਨਾਰਾਜ਼ ਨਹੀਂ ਹੋਣ ਦੇਣੇ। ਕਾਫੀ ਦਿਨਾਂ ਬਾਅਦ ਵੀਡੀਓ ਸੀ ਤੇ ਮੈਂ ਕਿਹਾ ਨਗ ਵੀ ਇਹੋ ਜਿਹੇ ਦਿਖਾਉਣੇ ਆ ਨਗੀਨੇ ਕਿ ਜਿਹੜੇ ਦੋ ਘੜੀਆਂ ਤੁਸੀਂ ਦੇਖਦੇ ਰਹੋ। ਹੁਣ ਲੱਸੀ ਵੱਜ ਚੁੱਕੀ ਆ ਤੇ ਹੁਣ ਇਸ ਤੋਂ ਬਾਅਦ ਨਵਾਵਾਂਗੇ, ਨਵਾ ਕੇ ਫਿਰ ਵੀਡੀਓ ਕਰਾਂਗੇ ਤੁਹਾਡੇ ਰੂਬਰੂ। ਬਾਕੀ ਪ੍ਰੋਪਰ ਇਹਨਾਂ ਦੀ ਵੀਡੀਓ ਜਿਹੜੀ ਆ ਤੁਹਾਨੂੰ ਦੋਸਤੋ ਉਹ।